ਆਹ ਪਤਾ ਨਹੀਂ ਕੀ ਲੱਛਣ ਕਰਦਾ ਰਹਿੰਦਾ ਸਾਰਾ ਦਿਨ ਕਮਰੇ ਦੇ ਵਿੱਚ, ਬਸ ਇਹੀ ਕੁਛ ਕਰਦਾ ਰਹਿੰਦਾ ਹੈ। ਉਹ ਤੈਨੂੰ ਸੰਗ ਸ਼ਰਮ ਨਹੀਂ ਹੈਗੀ? ਤੁਹਾਡਾ ਆਂਢ ਗੁਆਂਢ ਤੁਹਾਨੂੰ ਦੇਖਦਾ ਹੋਊਗਾ ਤੇ ਮਤਲਬ ਕੀ ਸੋਚਦਾ ਹੋਊਗਾ ਕਿ ਕਿਹੋ ਜਿਹਾ ਵਾ ਇਨਸਾਨ। ਤੂੰ ਬੰਦਾ ਏ ਤੇ ਬੰਦਿਆਂ ਵਾਲੇ ਕੰਮ ਕਰ ਹਾਂ, ਜਾਨਵਰਾਂ ਵਾਂਗੂ ਨੱਚੀ ਜਾਂਦਾ ਏ। ਕੋਈ ਹਾਲ ਨਹੀਂ ਇਹਨਾਂ ਦਾ, ਇੰਨਾ ਗੰਦ ਪਾਇਆ ਇਹਨਾਂ ਨੇ, ਇਹਨਾਂ ਨੂੰ ਭੋਰਾ ਵੀ ਸੰਗ ਸ਼ਰਮ ਨਹੀਂ ਹੈਗੀ, ਨਾ ਇਹ ਬੁੜੀ ਤੇ ਨਾ ਇਹ ਬੰਦਾ।
ਕਿੰਨਾ ਕੁ ਪਿਆਰ ਕਰਦੇ ਹੋ? ਸੋ ਇਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਨਾ, ਆਪਦੇ ਹਸਬੈਂਡ ਨੂੰ ਕਿੰਨਾ ਕੁ ਪਿਆਰ ਕਰਦੀ ਹੁੰਦੀ ਆ ਵਾਈਫ, ਤੇ ਮੈਂ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਕਰਦੀ ਹਾਂ ਕਿਉਂਕਿ ਉਹ ਮੈਨੂੰ ਕਰਦੇ ਆ, ਮੈਂ ਉਹਨਾਂ ਨੂੰ ਕਰਦੀ ਹਾਂ। ਰਿਸਪੈਕਟ ਦੀ ਗੱਲ ਹੁੰਦੀ ਆ ਨਾ, ਰਿਸਪੈਕਟ ਕਰਦੇ ਆ ਤੇ ਮੈਂ ਵੀ ਉਹਨਾਂ ਦੀ ਰਿਸਪੈਕਟ ਕਰਦੀ ਹਾਂ। ਤੇ
ਆ ਜਿਹੜੀ ਰਿਸਪੈਕਟ ਵਾਲੀ ਗੱਲ ਕੀਤੀ ਹੈ ਨਾ, ਰਿਸਪੈਕਟ ਵਾਲੀ ਗੱਲ ਤਾਂ ਤੂੰ ਕਰ ਹੀ ਨਾ, ਤੇਰੇ ਮੂੰਹੋਂ ਰਿਸਪੈਕਟ ਵਾਲੀ ਗੱਲ ਫੱਬਦੀ ਨਹੀਂ ਆ, ਠੀਕ ਆ ਨਾ? ਉਹ ਸਾਰਿਆਂ ਨੂੰ ਸ- ਪਤਾ ਵਾ ਕਿ ਤੁਸੀਂ ਕਿੰਨੀ ਕੁ ਇੱਕ ਦੂਜੇ ਦੀ ਰਿਸਪੈਕਟ ਕਰਦੇ ਜੇ। ਉਹ ਤਾਂ ਚੱਲ ਤੇਰੀ ਰਿਸਪੈਕਟ ਕਰਦਾ ਹੋਊਗਾ, ਤੇਰੀ ਤਾਂ ਰਿਸਪੈਕਟ ਸਾਰਿਆਂ ਨੇ ਦੇਖ ਲਈ ਕਿ ਕਿੰਨੀ ਕਰਦੇ। ਸਾਰਾ ਟੱਬਰ ਤੇ ਉਹਦੇ ਗਲ ਨੂੰ ਪੈਂਦੇ ਜੇ, ਕੋਈ ਅਹ, ਚਪੇੜਾਂ ਮਾਰੀ ਜਾਂਦਾ ਉਹਦੇ ਬੈਠੇ ਦੇ, ਕਦੀ ਉੱਥੋਂ ਸਾਰਾ ਦਿਨ ਘਰ ਦੇ ਕੰਮ ਕਰਾਉਂਦੇ ਰਹਿੰਦੇ ਤੇ ਉਹਦੀ ਕੀ ਰਿਸਪੈਕਟ ਕਰਦੇ? ਆਉਂਦੇ ਜਾਂਦੇ ਨੂੰ ਕਦੀ ਤੂੰ ਉਹਨੂੰ ਪਾਣੀ ਨਹੀਂ ਪੁੱਛਿਆ, ਆਪਣੇ ਘਰ ਵਾਲੇ ਨੂੰ ਤਾਂ ਰਿਸਪੈਕਟ ਦੀ ਗੱਲ ਕਰਦੀ ਆ, ਬੇਸ਼ਰਮੇ।
बात तो सही है।
ਮੈਂ ਆਪਦੇ ਸਹੁਰੇ ਘਰੇ ਇਸ ਲਈ ਨਹੀਂ ਰਹਿ ਰਹੀ ਕਿਉਂਕਿ ਮੇਰੇ ਹਸਬੈਂਡ ਦੇ ਅਗੇਂਸਟ ਸੀਗੇ ਉਹਨਾਂ ਦੇ ਘਰ ਵਾਲੇ, ਵੀ ਵਿਆਹ ਕਰਨਾ ਪਸੰਦ ਨਹੀਂ ਸੀ ਉਹਨਾਂ ਨੂੰ ਮੇਰੇ ਨਾਲ, ਤੇ ਪਤਾ ਨਹੀਂ ਮੈਂ ਨਹੀਂ ਪਸੰਦ ਸੀ ਜਾਂ ਮੇਰੀ ਕਾਸਟ ਨਹੀਂ ਪਸੰਦ ਸੀ। ਵੈਸੇ ਤਾਂ ਉਹਨਾਂ ਨੇ ਕਿਹਾ ਵੀ ਮੇਰੀ ਕਾਸਟ।
ਤੁਹਾਨੂੰ ਪਤਾ ਕਿਉਂ ਨਹੀਂ ਲੈ ਕੇ ਜਾਂਦੇ? ਤੇਰੀ ਭੈਣ ਜਿਹੜੀ ਕਾਲੋ ਆ ਨਾ, ਉਹਦਾ ਕਰਕੇ ਨਹੀਂ ਲੈ ਕੇ ਜਾਂਦੇ, ਉਹਦੇ ਲੱਛਣਾਂ ਦਾ ਕਰਕੇ ਨਹੀਂ ਲੈ ਕੇ ਜਾਂਦੇ, ਠੀਕ ਆ ਨਾ? ਬਾਕੀ ਦੂਸਰੀ ਗੱਲ, ਤੂੰ ਪਹਿਲੇ ਵਲੌਗ ਦੇ ਵਿੱਚ ਵੀ ਇਹੀ ਕਿਹਾ ਸੀ ਕਿ ਮੇਰਾ ਸੱਸ ਸਹੁਰਾ ਨਹੀਂ ਹੈਗਾ, ਤੂੰ ਜੀਂਦਿਆਂ ਨੂੰ ਮਾਰ ਦਿੱਤਾ, ਉਹਨਾਂ ਨੂੰ ਵੱਖ ਕਰ ਦਿੱਤਾ, ਠੀਕ ਆ ਨਾ? ਤੇ ਦੂਸਰੀ ਗੱਲ, ਤੂੰ ਦੂਸਰੇ ਵਲੌਗ ਦੇ ਵਿੱਚ ਵੀ ਕਹਿ ਦਿੱਤਾ ਕਿ ਸਾਡਾ ਜਾਤ ਪਾਤ ਦਾ ਰੌਲਾ ਹੈ। ਜਾਤ ਪਾਤ ਦਾ ਕੋਈ ਇਹੋ ਜਿਹਾ ਰੌਲਾ ਨਹੀਂ ਹੈ, ਸਿਰਫ ਰੌਲਾ ਇਸੇ ਗੱਲ ਦਾ ਹੈ ਕਿ ਉਹਨਾਂ ਨੂੰ ਤੁਹਾਡੇ ਜਿਹੜੇ ਆ ਕੰਮ ਆ ਨਾ, ਪੁੱਠੇ ਕੰਮ ਕਰਦੇ ਜੇ, ਉਹ ਨਹੀਂ ਪਸੰਦ। ਖਾਸ ਤੌਰ ਤੇ ਜਿਹੜੀਆਂ ਤੇਰੀ ਭੈਣ ਨੇ ਰੰਗ ਲਾਏ ਹੁੰਦੇ ਆ, ਵਿਆਹ ਤੋਂ ਪਹਿਲਾਂ ਹੀ ਤੁਰੀ ਫਿਰਦੀ।
ਸੋ ਮੈਂ ਸਾਰਿਆਂ ਨੂੰ ਦੱਸਦਾ, ਮੈਂ ਬਠਿੰਡਾ ਦੀ ਰਹਿਣ ਵਾਲੀ ਹਾਂ ਤੇ ਬਠਿੰਡੇ ਕੋਲ ਹੀ ਸਾਡਾ ਪਿੰਡ ਆ, ਥੋੜ੍ਹੀ ਦੂਰ ਹੀ ਆ, ਤੇ ਅਸੀਂ ਉੱਥੇ ਰਹਿੰਦੇ ਹਾਂ।
ਪਹਿਲੀ ਗੱਲ ਤਾਂ ਤੈਨੂੰ ਉਹਨਾਂ ਨੇ ਕਮੈਂਟ ਕਰਕੇ ਪਿੰਡ ਪੁੱਛਿਆ ਸੀ, ਨਾ ਕਿ ਤੇਰਾ ਸ਼ਹਿਰ ਪੁੱਛਿਆ ਸੀ। ਪਿੰਡ ਤੂੰ ਦੱਸਦੀ ਨਹੀਂ ਆ, ਸ਼ਹਿਰ ਤੂੰ ਦੱਸੀ ਜਾਂਦੀ ਆ। ਉਹਨਾਂ ਨੇ ਤੈਨੂੰ ਕਮੈਂਟ ਕਰਕੇ ਪੁੱਛਿਆ ਸੀ ਕਿ ਤੁਹਾਡਾ ਪਿੰਡ ਕਿਹੜਾ ਹੈ, ਪਿੰਡ ਤੁਸੀਂ ਦੱਸਦੀਆਂ ਨਹੀਂ, ਪਤਾ ਨਹੀਂ ਕੀ ਗੱਲ ਆ। ਦੂਸਰੀ ਗੱਲ, ਜਦੋਂ ਵਲੌਗ ਬਣਾਉਣਾ ਹੁੰਦਾ ਦਸ ਮਿੰਟ ਠਹਿਰ ਜਾਂਦੀ, ਐਡਾ ਕੀ ਜ਼ਰੂਰੀ ਸੀ ਕਿ ਹੁਣੇ ਲੋਕਾਂ ਦੇ ਕਮੈਂਟਾਂ ਦੇ ਰਿਪਲਾਈ ਦੇਣੇ ਸੀ? ਤੈਨੂੰ ਪਿੱਛੇ ਪਤਾ ਲੱਗਦਾ ਕਿ ਬਾਬਾ ਪਾਠ ਕਰਨ ਡਿਆ, ਸੁੱਡ ਲੈ।
ਜ਼ਿਆਦਾ ਨਫ਼ਰਤ ਵੀ ਕਰਦੇ ਨੇ ਵਿੱਚ ਵਿੱਚ ਲੋਕ ਹਨਾ, ਬਹੁਤ ਬੈਡ ਕਮੈਂਟ ਵੀ ਆਉਂਦੇ ਆ। ਸੋ ਮੈਂ ਉਹਨਾਂ ਨੂੰ ਦਿਲ ਤੇ ਨਹੀਂ ਲਾਉਂਦੀ ਹਨਾ, ਮੈਂ ਇਗਨੋਰ ਹੀ ਕਰਦੀ ਹੁੰਦੀ ਹਾਂ ਨੈਗੇਟਿਵ ਚੀਜ਼ਾਂ ਨੂੰ, ਤੇ ਪੋਜ਼ੀਟਿਵਿਟੀ ਰੱਖਣੀ ਜ਼ਰੂਰੀ ਆ ਆਪਾਂ ਨੂੰ ਹਨਾ। ਸੋ
ਜਦੋਂ ਤੁਹਾਡੇ ਕੰਮ ਹੀ ਨਹੀਂ ਚੰਗੇ ਤੇ ਲੋਕਾਂ ਨੇ ਬੈਡ ਕਮੈਂਟ ਹੀ ਕਰਨੇ ਆ। ਸਾਨੂੰ ਨਹੀਂ ਕੋਈ ਬੈਡ ਕਮੈਂਟ ਕਰ ਦਿੰਦਾ, ਤੁਹਾਨੂੰ ਹੀ ਕਿਉਂ ਕਰਦਾ ਹੈ? ਕਿਉਂਕਿ ਤੁਸੀਂ ਗੰਦ ਪਾਇਆ ਹੋਇਆ ਹੈ, ਤੁਹਾਨੂੰ ਪਤਾ ਨਹੀਂ ਲੱਗਦਾ ਕੀ ਬੋਲਣਾ ਤੇ ਕੀ ਨਹੀਂ ਬੋਲਣਾ। ਗੱਲ ਕਰਨ ਲੱਗੇ ਤੁਸੀਂ ਕੁਝ ਸੋਚਦੇ ਨਹੀਂ ਜੇ, ਆਪਣੇ ਲੱਛਣ ਵੀ ਦੇਖਿਆ ਕਰੋ ਕਿ ਕੀ ਲੱਛਣ ਅਸੀਂ ਖਿਲਾਰਦੀਆਂ। ਬਾਕੀ ਅਗਰ ਨਹੀਂ ਇੰਗਲਿਸ਼ ਆਉਂਦੀ ਤੇ ਨਾ ਇੰਗਲਿਸ਼ ਨਾਲ ਗੁੱਥਮ ਗੁੱਥੀ ਹੋ, ਤੂੰ ਪੰਜਾਬੀ 'ਚ ਹੀ ਬੋਲ ਲਿਆ ਕਰ।
ਜੌਬ ਤਾਂ ਵਧੀਆ ਹੁੰਦੀ ਆ, ਬਾਕੀ ਉੱਥੇ ਮੈਨੂੰ ਠੀਕ ਨਹੀਂ ਲੱਗਦਾ ਕੁਛ, ਤਿੰਨ ਚਾਰ ਹਜ਼ਾਰ 'ਚ ਤਾਂ ਕੁਛ ਬਣਦਾ ਵੀ ਨਹੀਂ ਹੈਗਾ। ਬਾਕੀ ਚਲੋ YouTube ਤੇ ਥੋੜ੍ਹੀ ਮੋਟੀ ਪੇਮੈਂਟ ਆ ਜਾਂਦੀ ਆ, ਉਹਦੇ ਨਾਲ ਗੁਜ਼ਾਰਾ ਹੋ ਹੀ ਜਾਂਦਾ, ਸਹੀ ਤਰ੍ਹਾਂ ਚੱਲੀ ਜਾਂਦਾ। ਸੋ ਜਦੋਂ ਰੱਬ ਨੇ ਚਾਹਿਆ ਘਰ ਵੀ ਬਣ ਜੂਗਾ, ਸਭ ਕੁਝ ਹੋ ਜੂਗਾ। ਚਲੋ ਬਾਕੀ ਤਾਂ ਹਜੇ ਠੀਕ ਆ।
ਕਿਸੇ ਨੇ ਇਹਨੂੰ ਮੈਸੇਜ ਕੀਤਾ ਕਿ ਤੁਸੀਂ ਸਕੂਲ ਦੇ ਵਿੱਚ ਕੋਈ ਜੌਬ ਕਰ ਲਓ, ਤੇ ਇਹਨੇ ਸਕੂਲ ਦੇ ਵਿੱਚ ਜੌਬ ਕਰਕੇ ਕੀ ਲੋਕਾਂ ਨੂੰ ਸਿਖਾਉਣਾ ਹੈ? ਇਹਨੇ ਕੁਛ ਨਹੀਂ ਸਿਖਾਉਣਾ, ਇਹਨੇ ਲੋਕਾਂ ਨੂੰ ਗੰਦ ਪਾਉਣਾ ਹੀ ਸਿਖਾਉਣਾ ਹੈ। ਕਿਉਂ ਕਿਸੇ ਦੇ ਬੱਚੇ ਵਿਗਾੜਨ ਦੇ ਉਹੋ ਜਿਹੇ ਉਹ ਜਿਹੜੇ ਇਹਨਾਂ ਨੂੰ ਕਮੈਂਟ ਕਰਦੇ ਆ, ਡੰਗਰ ਲਾਹਨਤੀ ਜਿਹੜੇ ਇਹਨਾਂ ਨੂੰ ਦੇਖਦੇ ਆ ਤੇ ਇਹੋ ਜਿਹੀਆਂ ਸਲਾਹਾਂ ਦਿੰਦੇ ਆ ਆਪਦੇ ਵਰਗੀਆਂ। ਉਹ ਇਹੋ ਜਿਹੀਆਂ ਸਲਾਹਾਂ ਇਹਨਾਂ ਨੂੰ ਦਿਆ ਕਰੋ, ਕਿਉਂ ਕਿਸੇ ਦੇ ਬੱਚੇ ਵਿਗਾੜਨੇ ਆ। ਦੂਸਰੀ ਗੱਲ, ਆਪ ਨੂੰ ਤਾਂ ਇਹਨੂੰ ਕੁਛ ਆਉਂਦਾ ਜਾਂਦਾ ਨਹੀਂ ਆ, ਠੀਕ ਆ ਨਾ, ਤੇ ਇਹ ਬੱਚਿਆਂ ਨੂੰ ਕੀ ਸਿੱਖਿਆ ਦੇ ਦੂਗੀ? ਘਰੇ ਬੈਠੇ ਤਾਂ ਚੱਜ ਦੀ ਸਿੱਖਿਆ ਦਿੱਤੀ ਨਹੀਂ ਜਾਂਦੀ ਨਾਲੇ।
समझ रहे हो? समझ रहे हो आप? समझ।
ਮੈਨੂੰ ਨਾ ਗਲਤ ਬੋਲਿਆ ਕਰੋ, ਵੀ ਕਿਸੇ ਨੂੰ ਵੀ ਨਾ ਬੋਲਿਆ ਕਰੋ, ਕਿਉਂਕਿ ਬੰਦੇ ਦੇ ਦਿਲ ਤੇ ਲੱਗ ਜਾਂਦੀ ਗੱਲ ਹਨਾ, ਜਦੋਂ ਆਪਾਂ ਬੋਲਦੇ ਹਾਂ ਕਿਸੇ ਨੂੰ ਕੁਝ ਗਲਤ ਬੋਲ ਦਿੰਦੇ ਆ, ਪਰ ਬੰਦਾ ਬੋਲ ਕੇ ਤਾਂ ਨਹੀਂ ਦੱਸ ਸਕਦਾ ਤੇ ਬਾਕੀ ਹਰਟ ਤਾਂ ਹੁੰਦਾ ਹੀ ਆ ਵੀਰੇ, ਸਾਰਿਆਂ ਨੂੰ ਹੁੰਦਾ।
ਆਪਣੇ ਕੰਮ ਸਹੀ ਕਰੋ, ਆਪਣੇ ਲੱਛਣ ਸਹੀ ਕਰੋ, ਕੋਈ ਨਹੀਂ ਕਿਸੇ ਨੂੰ ਗਲਤ ਬੋਲਦਾ। ਤੂੰ ਕਹਿੰਦੀ ਆ ਕਿ ਸਾਰਿਆਂ ਨੂੰ ਗਲਤ ਬੋਲਦੇ, ਸਾਰਿਆਂ ਨੂੰ ਕੋਈ ਨਹੀਂ ਕਿਸੇ ਨੂੰ ਕੋਈ ਗਲਤ ਬੋਲਦਾ, ਠੀਕ ਆ ਨਾ। ਜਿਹੜੇ ਗਲਤ ਕੰਮ ਕਰਦੇ ਆ, ਗਲਤ ਬੋਲਦੇ ਆ, ਉਹਨਾਂ ਨੂੰ ਹੀ ਲੋਕੀ ਗਲਤ ਬੋ ਕਹਿੰਦੇ ਆ। ਤੁਹਾਡੇ ਵਾਂਗੂ ਨਹੀਂ ਆ ਗੰਦ ਖਿਲਾਰ ਦਿੰਦੇ ਜੇ, ਬਾਅਦ ਵਿੱਚ ਇੱਥੇ ਸਫਾਈਆਂ ਦੇਣ ਆ ਜਾਂਦੇ ਜੇ ਕਿ ਅਸੀਂ ਗਲਤ ਕੰਮ ਨਹੀਂ ਕੀਤਾ, ਅਸੀਂ ਉਹ ਨਹੀਂ ਕਰਦੇ, ਉਹ ਨਹੀਂ ਕਰਦੇ। ਆਪਣੇ ਕਮੈਂਟ ਦੇਖਿਆ ਕਰੋ, ਕਮੈਂਟਾਂ ਦਾ ਤਾਂ ਤੂੰ ਰਿਪਲਾਈ ਨਹੀਂ ਦਿੰਦੀ ਕਿਸੇ ਦਾ, ਠੀਕ ਆ ਨਾ। ਜਿਹੜੇ ਚੰਗੇ ਚੰਗੇ ਕਮੈਂਟ ਹੁੰਦੇ ਉਹਨਾਂ ਦਾ ਤੂੰ ਰਿਪਲਾਈ ਕਰਦੀ ਆ, ਜਿਹੜੇ ਤੈਨੂੰ ਦੱਸਦੇ ਆ ਕਿ ਇੱਥੇ ਤੁਹਾਡੀ ਗਲਤੀ ਆ, ਉਹਨਾਂ ਦਾ ਤੂੰ ਕਦੀ ਰਿਪਲਾਈ ਨਹੀਂ ਦਿੱਤਾ।
ਤੇ ਮੈਂ ਖਾਣ ਲੱਗੀ ਚਾਟ ਪਾਪੜੀ, ਦਹੀਂ ਚਾਟ ਪਾਪੜੀ। ਤੇ ਗਾਇਸ ਮੈਂ ਪਹਿਲੀ ਵਾਰੀ ਟਰਾਈ ਕਰਨ ਲੱਗੀ ਇਹਨਾਂ ਦੀ ਸ਼ਾਪ ਦੀ ਤੇ ਇਹਨਾਂ ਦੇ ਸੌਰੀ ਰੈਸਟੋਰੈਂਟ ਦੀ, ਮਤਲਬ ਕੈਫੇ ਵਾਂਗੂ ਹੀ ਆ, ਬਹੁਤ ਹੀ ਵਧੀਆ ਇਹਨਾਂ ਦਾ ਫੂਡ ਹੁੰਦਾ ਆ ਤੇ ਆਪਾਂ ਟੇਸਟ ਕਰਦੇ ਹਾਂ। ਹੂੰ।
ਮੱਝ ਜੀ ਕਿੰਨਾ ਖਾਂਦੀ ਆ, ਕਿੰਨਾ ਖਾਂਦੀ ਆ। ਪਹਿਲਾਂ ਚਾਟ ਪਾਪੜੀ ਖਾ ਕੇ ਆਈ ਆ ਬਾਜ਼ਾਰ ਜਾ ਕੇ ਤੇ ਹੁਣ ਆ ਘਰੇ ਲੈ ਕੇ ਆਈ ਆ ਛੋਲੇ ਕੁਲਚੇ। ਮਤਲਬ ਕਿ ਇੰਨੇ ਜ਼ਿਆਦਾ ਪੈਸੇ ਇਹਨਾਂ ਕੋਲ ਪਤਾ ਨਹੀਂ ਕਿੱਥੋਂ ਆਉਂਦੇ ਆ ਕਿ ਡੇਲੀ ਦਾ ਤਲੀਆਂ ਚੀਜ਼ਾਂ ਖਾਂਦੇ, ਡੇਲੀ ਤਲੀਆਂ ਚੀਜ਼ਾਂ ਖਾਂਦੇ ਆ। ਫਿਰ ਕਹਿ ਦਿੰਦੀ ਮੇਰੀ ਧੜਕਣ ਵੱਧ ਗਈ ਆ, ਮੈਂ ਦਵਾਈਆਂ ਖਾਂਦੀ ਆ, ਤੇ ਆਪਣੇ ਲੱਛਣ ਨਹੀਂ ਦੇਖਦੀ ਕਿ ਸਾਰਾ ਦਿਨ ਖਾਣ 'ਚ ਧਿਆਨ ਰਹਿੰਦਾ ਹੈ। ਹੁਣ ਲਿਆਂਦੀ ਆ ਜਿਹੜੀ ਚੀਜ਼, ਆਪ ਬੈਠ ਕੇ ਖਾਧੀ ਆ, ਪਰ ਇੱਕ ਵਾਰੀ ਵੀ ਆਪਣੇ ਘਰ ਵਾਲੇ ਨੂੰ, ਇੱਕ ਵਾਰੀ ਆਪਣੇ ਮੁੰਡੇ ਨੂੰ ਨਹੀਂ ਕਿਹਾ ਕਿ ਤੂੰ ਖਾ ਲਾ ਪਹਿਲਾਂ ਹਲਕੀ।
ਗਿਫਟ ਕੀ? ਇੱਧਰ ਵੇਖੋ।
ਹੋਰ ਕਈ ਵਾਰੀ।
ਆ ਕੀ ਆ? ਗਾਇਸ ਨੇ ਇਹਦੇ ਲਈ ਗਿਫਟ ਲਿਆਇਆ। ਤੇ ਅੱਛਾ,
ਇਹਨੂੰ ਪਹਿਲਾਂ ਹੀ ਪਤਾ ਸੀ ਕਿ ਮੇਰੇ ਵਾਸਤੇ ਕੋਈ ਗਿਫਟ ਹੈਗਾ ਏ, ਤਾਈਓ ਤਾਂ ਪਹਿਲਾਂ ਹੱਸ ਪਈ ਆ। ਐਕਟਿੰਗ ਵੀ ਨਹੀਂ ਕਰਨੀ ਆਉਂਦੀ ਡੰਗਰ ਨੂੰ, ਆਪੇ ਪਸੰਦ ਕਰਕੇ ਆਈ ਸੀ ਤੇ ਆਪੇ ਦੇਖ ਲਓ ਨਖਰੇ ਕਰਨ ਦੀ ਆ। ਜੇ ਤੈਨੂੰ ਐਕਟਿੰਗ ਨਹੀਂ ਆਉਂਦੀ, ਮਾੜੀ ਮੋਟੀ ਸ਼ਰਮ ਤਾਂ ਆਉਂਦੀ ਹੋਊਗੀ। ਬਾਕੀ ਅਗਲੀ ਕਲਿੱਪ ਦੇ ਵਿੱਚ ਵੀ ਤੁਹਾਨੂੰ ਲਾ ਕੇ ਦੱਸ ਦਿੰਦੇ ਆ ਕਿ ਆਪ ਇਹ ਖੁਦ ਕਹਿੰਦੀ ਸੀ ਅੱਜ ਮੈਂ ਚੱਲੀ ਆ ਤੁਹਾਡੇ ਬਾਈ ਨਾਲ, ਕੁਝ ਸਰਪ੍ਰਾਈਜ਼ ਆ, ਕੁਝ ਸਰਪ੍ਰਾਈਜ਼ ਆ, ਤੇ ਇੱਥੇ ਕਹਿੰਦੇ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਸੀ। ਐਦਾਂ ਲੋਕਾਂ ਨੂੰ ਮੂਰਖ ਬਣਾਉਂਦੀ ਏ।
ਅੱਜ ਮੈਨੂੰ ਕੁਝ ਦਵਾਉਣ ਚੱਲੇ ਸਾਡਾ ਬਾਈ। ਸਰਪ੍ਰਾਈਜ਼, ਸਰਪ੍ਰਾਈਜ਼, ਕੁਝ ਸਪੈਸ਼ਲ ਦਵਾਉਣ ਚੱਲੇ, ਸਪੈਸ਼ਲ। ਮੈਂ ਸਿਰਫ ਉੱਥੇ ਪਤਾ ਚੱਲੂ।
ਆ ਉਹ ਵੀਡੀਓ ਆ ਜਿਹੜੀ ਇਹਨੇ ਸਟਾਰਟਿੰਗ ਦੇ ਵਿੱਚ ਕਿਹਾ ਸੀ ਕਿ ਮੈਂ ਚੱਲੀ ਆ ਬਾਜ਼ਾਰ ਆਪਣੇ ਹਸਬੈਂਡ ਦੇ ਨਾਲ ਮੈਨੂੰ ਸਰਪ੍ਰਾਈਜ਼ ਦੇਣ ਵਾਸਤੇ। ਬਾਅਦ ਵਿੱਚ ਕਹਿੰਦੀ ਆ ਕਿ ਮੈਨੂੰ ਤਾਂ ਪਤਾ ਹੀ ਨਹੀਂ ਸੀ ਤੁਸੀਂ ਕਿਹੜੇ ਵੇਲੇ ਚੱਲ ਗਏ, ਫਲਾਨਾ ਢਮਕਾਨਾ। ਲੋਕਾਂ ਨੂੰ ਬੇਵਕੂਫ ਬਣਾਉਂਦੀ ਆ। ਇਹਨੂੰ ਨਹੀਂ ਪਤਾ ਕਿ ਲੋਕਾਂ ਨੂੰ ਸਾਰਾ ਕੁਝ ਪਤਾ ਹੁੰਦਾ ਹੈ। ਉਹੀ ਨਾ, ਇਹਨੂੰ ਐਕਟਿੰਗ ਨਹੀਂ ਕਰਨੀ ਆਉਂਦੀ, ਗੱਲ ਵੀ ਨਹੀਂ ਕਰਨੀ ਆਉਂਦੀ, ਬਸ ਖਾਣ 'ਚ ਹੀ ਧਿਆਨ ਰਹਿੰਦਾ ਸਾਰਾ ਦਿਨ, ਜਾਂਦੀ ਤੇ ਖਾਣ।
ਆ ਜਾ ਮੇਰੇ। ਵਾਓ, ਮੇਰੇ ਲਈ ਆਏ, thank you. ਲਓ ਪਾ ਲਓ ਗਾਇਸ ਦੇ ਗੋਲਡ ਦੇ ਹਾਂ ਵੀ।
ਤੂੰ ਤਾਂ ਕਹਿੰਦੀ ਹੈ ਕਿ ਮੇਰੇ ਘਰ ਵਾਲੇ ਨੇ ਮੈਨੂੰ ਗਿਫਟ ਦਿੱਤਾ, ਤੇਰੇ ਘਰ ਵਾਲੇ ਨੇ ਤੈਨੂੰ ਗਿਫਟ ਕਿੱਥੋਂ ਦੇਤਾ? ਸਾਰਾ ਦਿਨ ਤੇ ਉਹ ਵਿਹਲਾ ਰਹਿੰਦਾ, ਕੰਮ ਕੋਈ ਉਹ ਕਰਦਾ ਨਹੀਂ, ਨੌਕਰੀ ਕੋਈ ਉਹ ਕਰਦਾ ਨਹੀਂ, ਤੇਰੇ ਸਿਰ ਤੋਂ ਖਾਂਦਾ। ਤੇਰੀ ਪੇਮੈਂਟ ਆਈ ਹੋਊਗੀ ਤੇ ਉਹਦੇ ਵਿੱਚੋਂ ਤੈਨੂੰ ਗਿਫਟ ਦੇ ਦਿੱਤਾ। ਉਹ ਵੀ ਤੁਸੀਂ ਲੋਕਾਂ ਨੂੰ ਮੂਰਖ ਬਣਾਉਂਦੇ ਜੇ। ਬਾਕੀ ਹੋ ਵੀ ਸਕਦਾ ਏ ਕਿ ਤੂੰ ਉਹਦੀ ਤਨਖਾਹ ਬੰਨੀ ਹੋਵੇ, ਉਹਦੇ ਵਿੱਚ ਉਹਨੇ ਤੈਨੂੰ ਗਿਫਟ ਲੈ ਦਿੱਤਾ ਹੋਵੇ। ਭਾਂਡੇ ਮਾਂਜਦਾ ਸਾਰਾ ਦਿਨ ਵਿਚਾਰਾ, ਘਰ ਦੇ ਕੰਮ ਕਰਦਾ ਏ, ਤੇਰੀਆਂ ਸਲਵਾਰਾਂ ਧੋਂਦਾ ਏ। ਹੋ ਸਕਦਾ ਤੂੰ ਉਹਦੀ ਉਹਦੇ ਵਿੱਚ ਉਹਨੂੰ ਤਨਖਾਹ ਲਾਈ ਹੋਵੇ ਤੇ ਉਹਦੇ ਵਿੱਚ ਉਹਨੇ ਕੋਈ ਚੀਜ਼ ਲਿਆ ਕੇ ਦਿੱਤੀ ਹੋਵੇ। ਲੋਕਾਂ ਨੂੰ ਮੂਰਖ ਬਣਾਉਣਾ ਛੱਡ ਦਿਓ। ਫਿਰ ਤੁਸੀਂ ਰੋਂਦੇ ਧੋਂਦੇ ਰਹਿੰਦੇ ਜੇ ਕਿ ਸਾਡੇ ਕੋਲ ਪੈਸੇ ਨਹੀਂ ਹੈਗੇ, ਸਾਡੇ ਕੋਲ ਆਹ ਨਹੀਂ ਹੈਗਾ, ਅਸੀਂ ਗਰੀਬ ਆ। ਆ ਤੁਸੀਂ ਗਰੀਬ ਕਿਹੜੇ ਬੰਨੋਂ ਜੇ? ਤੁਸੀਂ ਹੋਟਲਾਂ ਦੇ ਵਿੱਚ ਖਾਣਾ ਖਾਂਦੇ ਜੇ, ਮਹਿੰਗੇ ਮਹਿੰਗੇ ਫਾਸਟ ਫੂਡ ਖਾਂਦੇ ਜੇ, ਹੈ ਨਾ? ਅਤੇ ਸਾਰਾ ਕੁਛ ਤੁਹਾਡੇ ਕੋਲ ਹੈਗਾ ਏ ਅਤੇ ਫਿਰ ਵੀ ਆਪਣੇ ਆਪ ਨੂੰ ਕਹਿੰਦੇ ਅਸੀਂ ਗਰੀਬ ਆ।
बात तो सही है।
ਬਾਕੀ ਜਿਹੜੇ ਗਲਤ ਬੋਲਦੇ ਆ ਵੀਰੇ, ਨਾ ਬੋਲਿਆ ਕਰੋ, ਰਿਕੁਐਸਟ ਆ, ਕਿਉਂਕਿ ਮੈਂ ਕੋਈ ਮਾੜੀ ਚੀਜ਼ ਨਹੀਂ ਕਰਦੀ ਕੋਈ ਵੀਡੀਓ। ਤੁਸੀਂ ਦੇਖਿਆ ਖਾਣ ਵਾਲੀ ਵੀਡੀਓ ਤੇ ਵੀ ਤੁਸੀਂ ਬੋਲਣ ਲੱਗ ਜਾਂਦੇ ਹੋ, ਖਾਣਾ ਕੋਈ ਵੀਰੇ ਮਾੜੀ ਗੱਲ ਤਾਂ ਹੈ ਨਹੀਂ, ਹਰੇਕ ਅਕਸਰ ਜੋ।
ਕੋਈ ਵੀ ਚੀਜ਼ ਖਾਣ ਦੀ ਕੋਈ ਲਿਮਿਟ ਹੁੰਦੀ ਆ, ਕੋਈ ਖਾਣ ਵਾਲੀ ਚੀਜ਼ ਦਾ ਕੋਈ ਮਤਲਬ ਕੋਈ ਤਰੀਕਾ ਹੁੰਦਾ ਏ, ਕੋਈ ਗਲਤ ਗੱਲ ਨਹੀਂ ਹੁੰਦੀ। ਸਾਰੀ ਦੁਨੀਆ ਖਾਂਦੀ ਆ, ਪਰ ਤੈਨੂੰ ਖਾਣਾ ਨਹੀਂ ਆਉਂਦਾ, ਠੀਕ ਆ ਨਾ? ਤੂੰ ਆ ਖਾਈ ਜਾਨੀ ਆ, ਖਾਈ ਜਾਨੀ ਆ, ਨਾ ਤੈਨੂੰ ਖਾਣ ਦੀ ਅਕਲ ਆ, ਨਾ ਤੈਨੂੰ ਬੈਠਣ ਦੀ ਅਕਲ ਆ, ਨਾ ਤੈਨੂੰ ਬੋਲਣ ਦੀ ਅਕਲ ਆ। ਖਾਣ ਦਾ ਵੀ ਕੋਈ ਕੋਈ ਤਰੀਕਾ ਹੁੰਦਾ ਏ। ਆਪਣੇ ਲੱਛਣ ਦੇਖਿਆ ਕਰ ਕੀ ਕਰਦੀ ਆ ਤੂੰ।
बात तो सही है।
ਕਰ ਦਵਾਂ ਫਿਰ ਉਧਰ ਜਦੇ ਪਾ ਪਾਉਣ ਪੈਣਾ ਹੈ ਪਤੀਲੇ 'ਚ।
ਹੁਣ ਕਿਹੜਾ ਬਣਾਉਣਾ ਹੈ ਤੁਸੀਂ?
ਇਹ ਬਣਾਉਣਾ ਹੈ ਥੋੜੀ ਤਰੀ ਲੜ ਕੇ।
ਹਲਵਾਈ ਸਾਹਿਬ ਨੂੰ ਪਤਾ ਮੇਨ ਤਾਂ
ਹੂੰ।
ਹਲਵਾਈ ਨੂੰ ਪੁੱਛਦੇ ਹੁਣ, ਹਲਵਾਈ ਨੂੰ ਪੁੱਛਦੇ ਵੀ ਕਿਹੜਾ।
ਅਸੀਂ ਤਾਂ ਖਾਣੇ ਵਾਲੇ ਆ। ਵੈਸੇ ਮੇਰਾ
ਆ ਵਾ ਜੈਸਮੀਨ ਕਾ ਪੂਰਾ ਖਾਨਦਾਨ ਹੀ ਜਿੰਨਾ ਵੀ ਹੈਗਾ ਸਾਰਾ ਵਲੋਗਰਾਂ ਦਾ ਹੀ ਆ, ਕਿ ਜਿਹੋ ਜਿਹਾ ਜਵਾਈ ਸੀ ਉਹੋ ਜਿਹਾ ਸਹੁਰਾ ਏ। ਮਤਲਬ ਕੀ ਇਹ ਸਾਰਾ ਦਿਨ ਕਰਦੇ ਰਹਿੰਦੇ, ਆਪ ਜਨਾਨੀਆਂ ਟੌਰ ਨਾਲ ਬੈਠੀਆਂ ਹੁੰਦੀਆਂ ਏ ਅਤੇ ਇੱਕ ਵਲੋਗਾਂ ਦੇ ਚੱਕਰਾਂ ਦੇ ਵਿੱਚ ਅਤੇ ਘਰ ਵਾਲੇ ਕੰਮ ਕਰਨ ਦੇ ਹੁੰਦੇ ਆ, ਕੋਈ ਸਲਵਾਰਾਂ ਧੋਈ ਜਾਂਦਾ, ਕੋਈ ਸਬਜ਼ੀਆਂ ਨੂੰ ਤੜਕੇ ਲਾਈ ਜਾਂਦੇ ਆ, ਅਤੇ ਤੁਸੀਂ ਖਾਣ ਵਾਲੀਆਂ ਹੀ ਜੇ, ਕਿਉਂਕਿ ਹੁਣ ਤੁਹਾਨੂੰ ਕੁਛ ਕਹਿ ਨਹੀਂ ਨਾ ਸਕਦੇ, ਕਿਉਂਕਿ ਤੁਹਾਨੂੰ ਦਿਖਾ ਦਿਖਾ ਕੇ ਤੇ ਅਗਲੇ ਕਮਾਈ ਕਰਦੇ ਆ।
ਨਹੀਂ, ਹਜੇ ਹਜੇ ਦਲਿਆ ਵੀ ਨਹੀਂ ਜੀਰਾ।
ਜੀਰਾ ਨਵਾਂ ਕਰ ਦੇ, ਗਰਮ ਬਹੁਤ ਆ ਪਤੀਲਾ।
ਬੜਾ ਹੋ ਜਾਣਾ ਖਤਮ ਮੈਂ ਖੁਸ਼ਬੂ ਜੀ ਆਉਣ ਲੱਗ ਗਈ ਮਿੱਟੀ ਵੈਸੇ।
ਹੂੰ।
ਹੂੰ।
ਜੀਰਾ ਤਾਂ ਵੀ ਕਈ ਪਾਉਂਦੇ ਸਾਰੇ ਹੋ ਜਾਂਦਾ ਹੁੰਦਾ ਹੈ।
ਹਾਂ।
ਦੇਖੋ ਜੀ, ਮੈਂ ਗੱਲਾਂ ਤੁਹਾਡੇ ਘਰੇ ਮਾਰਦਾ ਰਹਿੰਦਾ, ਫਿਰ ਥੋੜਾ ਜਿਹਾ ਕੰਮ ਖਰਾਬ ਹੋ ਜਾਂਦਾ।
ਜਿਹੜੇ ਤੁਹਾਡੇ ਕੰਮ ਕਰਨ ਵਾਲੇ, ਤੁਸੀਂ ਉਹ ਕੰਮ ਕਰਿਆ ਕਰੋ। ਹਾਂ, ਜਨਾਨੀਆਂ ਵਾਲੇ ਕੰਮਾਂ ਦੇ ਵਿੱਚ ਕਿਉਂ ਇੰਨੀ ਦਖਲਅੰਦਾਜ਼ੀ ਕਰਦੇ ਹੁੰਦੇ? ਸਿਰਫ ਤਾਂ ਇਹੀ ਨਾ ਕਿ ਅਸੀਂ ਵਲੋਗ ਬਣਾਉਣਾ ਹੈ। ਤੁਹਾਨੂੰ ਵਲੋਗ ਨਾਲ, ਵਿਊ ਨਾਲ, ਪੈਸਿਆਂ ਨਾਲ ਹੀ ਮਤਲਬ ਆ, ਤੁਹਾਨੂੰ ਹੋਰ ਕੋਈ ਮਤਲਬ ਕਿਸੇ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ ਆ। ਪਾ ਕੇ ਔਂਤਰੀਆਂ ਇੱਥੇ ਨਿੱਕਰਾਂ 'ਤੇ ਬਹਿ ਜਾਂਦੇ ਆ ਡੰਗਰ।
ਹਨੇਰਾ ਹੋਣ ਕਰਕੇ। ਚੱਲ ਕੋਈ ਨਹੀਂ, ਗਰਮੀ ਹੈਗੀ ਐ, ਐਵੇਂ ਥੋੜਾ ਯਾਰ, ਅੱਜ ਤਾਂ ਤੈਨੂੰ ਜ਼ਿਆਦਾ ਲੱਗਣੀ ਓ ਲੱਗਣੀ ਆ, ਜ਼ਿਆਦਾ ਘੇਰ ਲਈ ਅੱਜ।
ਅਗਲੀਆਂ ਕਿਵੇਂ ਮੰਜਿਆਂ 'ਤੇ ਚੜ੍ਹ ਕੇ ਬੈਠੀਆਂ ਔਡਰ ਦੇ ਰਹੀਆਂ, ਅਤੇ ਇਹ ਦੇਖੋ ਰੰਨਾਂ 'ਚ ਧੰਨਾ ਬਣੇ ਫਿਰਦੇ ਆ, ਕਿੱਦਾਂ ਘਰਾਂ ਦੇ ਕੰਮ ਕਰਨ ਦਾ ਆ। ਅਤੇ ਬੈਠੇ ਬੈਠਣ ਦਾ ਤਰੀਕਾ ਦੇਖ ਲਓ ਇਹਦੇ ਜੈਸਮੀਨ ਦਾ ਪਿਓ ਦਾ, ਕਿ ਦਸ ਤਿੰਨ ਤੁਹਾਡੇ ਘਰੇ ਜਨਾਨੀਆਂ ਏ ਤੇ ਤੁਸੀਂ ਫਿਰ ਵੀ ਘਰ ਦੇ ਕੰਮ ਕਰਦੇ ਜੇ। ਜਦੋਂ ਤੁਹਾਡੇ ਆਂਢ ਗੁਆਂਢ ਰਿਸ਼ਤੇਦਾਰ ਤੁਹਾਡੀਆਂ ਤੁਹਾਡੇ ਵਲੋਗ ਦੇਖਦੇ ਹੁੰਦੇ, ਕੀ ਸੋਚਦੇ ਹੋਣਗੇ ਕਿ ਜਨਾਨੀਆਂ ਥੱਲੇ ਇੰਨੇ ਲੱਗੇ ਰਹੇ। ਪਰ ਜਿਹੜਾ ਕੰਮ ਕਰਨਾ ਉਹ ਕਰੋ, ਅਤੇ ਪਰ ਇਹੋ ਜਿਹੇ ਲੱਛਣ ਤਾਂ ਨਾ ਖਿਲਾਰੋ।
ਬਹੁਤ ਆ ਸਬਜ਼ੀ ਤੁਹਾਡੇ ਕੋਲ ਬਚੀ ਰਹਿਣੀ ਹੁਣ ਇਹ।
ਲੈ, ਜਿਹੜੇ ਪਨੀਰ ਖਾਣੇ ਵਾਲੇ ਚੋਰ ਆ ਨਾ, ਤੇ ਚੱਕ ਚੱਕ ਕੇ ਤਰੀ ਛੱਡ ਦੇ ਨਾ, ਪਨੀਰ ਖਾ ਲੈਂਦੇ ਆ।
ਉਹ ਤਾਂ ਖਾਣੀ ਆ, ਬਚੀ ਰਹਿਣੀ ਤੁਹਾਡੇ ਕੋਲ, ਤਰੀ ਬਚੇ ਚਾਹੇ ਜੋ ਮਰਜ਼ੀ ਬਚੇ, ਬਚੂਗਾ ਕੁਛ ਨਾ ਕੁਛ। ਹਾਂ।
ਗੱਲ ਸਹੀ ਹੈ।
ਹਾਂ।
ਲਓ ਜੀ, ਸਬਜ਼ੀ ਦਾ ਵੀ ਕੰਮ ਕੰਪਲੀਟ ਹੋ ਗਿਆ ਤੇ ਰੋਟੀਆਂ ਦੀ ਤਿਆਰੀ।
ਬੇਸ਼ਰਮ ਕਹਿੰਦਾ ਸਬਜ਼ੀ ਤਾਂ ਬਣ ਗਈ, ਹੁਣ ਰੋਟੀਆਂ ਰਹਿ ਗਈਆਂ। ਮੈਨੂੰ ਲੱਗਦਾ ਹੁਣ ਰੋਟੀਆਂ ਵੀ ਇਹੀ ਬਣਾਉਣਗੇ। ਤੇ ਉਹ ਆਪ ਕਿਵੇਂ ਬੈਠੀਆਂ ਟੌਰ ਦੇ ਨਾਲ ਫਰੂਟੀਆਂ ਪੀਣ ਡਈਆਂ ਤੇ ਇਹਨਾਂ ਨੂੰ ਬੰਦਿਆਂ ਨੂੰ ਕੰਮੇ ਲਾਇਆ ਏ, ਬੇਸ਼ਰਮ।
ਮੈਂ ਉਹਦੇ ਚ ਵੀ ਸੱਟ ਦੀ, ਦੂਈ ਸਬਜ਼ੀ ਚ ਵੀ ਥੋੜਾ ਜਿਹਾ ਥੋੜਾ ਜਿਹਾ ਸੱਟ ਦੇ ਇਹਦੇ ਚ।
ਵਲੋਗਾਂ ਦੇ ਵਿੱਚ ਇੰਨੇ ਜ਼ਿਆਦਾ ਅੰਨੇ ਹੋ ਗਏ ਆ, ਇਹਨਾਂ ਨੂੰ ਕੁਛ ਨਹੀਂ ਪਤਾ ਲੱਗਦਾ ਕਿ ਕੀ ਇਹ ਚੀਜ਼ ਸਾਡੀ ਸਿਹਤ ਵੱਲ ਠੀਕ ਠੀਕ ਹੈ ਤੇ ਕੀ ਨਹੀਂ ਠੀਕ। ਬਿਨ ਧੋਤੇ ਧਨੀਆ ਪਾ ਦਿੱਤਾ ਸਬਜ਼ੀ ਦੇ ਵਿੱਚ। ਕੀ ਹੁਣ ਬੰਦਾ ਇਹਨਾਂ ਨੂੰ ਕਵੇ? ਐਡੇ ਇਹਨਾਂ ਦੇ ਮੋਟੇ ਦਿਮਾਗ ਆ ਕਿ ਸਾਰਾ ਜਿਹੜਾ ਦਿਮਾਗ ਆ ਬਸ ਕੈਮਰੇ ਦੇ ਵਿੱਚ ਹੀ ਹੈ ਕਿ ਸਾਡਾ ਕੈਮਰਾ ਨਾ ਕਿਤੇ ਆਫ ਰਵੇ, ਔਨ ਰਹਿਣਾ ਚਾਹੀਦਾ ਹੈ। ਤੇ ਪਰ ਤੁਹਾਨੂੰ ਇੰਨਾ ਵੀ ਤੁਹਾਡਾ ਦਿਮਾਗ ਕੰਮ ਕਰਨਾ ਚਾਹੀਦਾ ਨਾ, ਕਿਹੜੀ ਚੀਜ਼ ਨੂੰ ਧੋ ਕੇ ਖਾਣੀ ਹੈ ਤੇ ਕਿਹੜੀ ਚੀਜ਼ ਨਹੀਂ ਧੋ ਕੇ ਖਾਣੀ। ਉਹ ਵੀ ਧਨੀਆ ਕੱਟਿਆ ਤੇ ਉਹ ਵੀ ਬਿਨ ਧੋਤਿਆਂ ਸਬਜ਼ੀ ਦੇ ਵਿੱਚ ਪਾ ਦਿੱਤਾ। ਸੁੱਡਲ।
ਟਿਕੜਾ ਤੀਰ ਕਹੀਂ ਔਰ ਨਿਸ਼ਾਨਾ ਕਹੀਂ ਔਰ ਰੱਖਣਾ, ਪਤਾ ਨਹੀਂ ਕਿ ਕਹਾਵਤ ਜਿਹਾ ਕੋ ਬੋਲਦੀ ਹੈ। ਹਾਂ ਲੈ।
ਜੀ ਆ ਜੈਸਮੀਨ ਦੀ ਮੰਮੀ ਸੀ, ਇਹਦੀ ਵੀ ਕਸਰ ਸੀ। ਤਾਈਓ ਕਹਿੰਦੇ ਆ ਕਿ ਜਿਹੜੀ ਧੀ ਹੈ ਨਾ, ਉਹ ਵੀ ਮਾਂ ਤੇ ਗਈ ਹੈ। ਜਿਵੇਂ ਮਾਂ ਲੱਛਣ ਕਰਦੀ ਹੈ, ਉਵੇਂ ਧੀ ਕਰਦੀ ਰਹਿੰਦੀ ਹੈ ਸਾਰਾ ਦਿਨ। ਉੱਥੇ ਉਹਨਾਂ ਨੂੰ ਕ- ਪੂਰੇ ਟੱਬਰ ਨੂੰ ਉਂਗਲੀਆਂ ਤੇ ਨਚਾਉਂਦੀ ਰਹਿੰਦੀ ਆ ਤੇ ਇੱਥੇ ਇਹ ਕੀ ਬੰਦਾ ਹੁਣ ਇਹਨਾਂ ਨੂੰ ਕਵੇ? ਤੇ ਜੇ ਉਹ ਰੋਟੀ ਖਾਣ ਬੈਠ ਹੀ ਗਈਆਂ ਤੇ ਉਹਨਾਂ ਨਾਲ ਰੋਟੀ ਖਾ ਲੈਣ ਦੇ। ਆ ਇਹਦਾ ਜਿਹੜਾ ਘਰ ਵਾਲਾ, ਇਹ ਵੀ ਬੇਅਕਲਾ ਹੀ ਆ। ਸਾਰਾ ਦਿਨ ਕੈਮਰਾ ਔਨ, ਰੋਟੀ ਤੇ ਖਾ ਲੈਂਦੇ ਟੇਕੇ ਕਿ ਰੋਟੀ ਵੀ ਦਿਖਾਉਣੀ ਜ਼ਰੂਰੀ ਆ? ਪਤਾ ਨਾ ਅੱਜ ਲੱਗ ਗਿਆ ਇਹ ਪਤਾ ਸਾਰਿਆਂ ਨੂੰ ਕਿ ਤੂੰ ਰੋਟੀ ਪਾਣੀ ਬਣਾਇਆ ਹੈ। ਹੁਣ ਉਹਨਾਂ ਨੂੰ ਟੇਕ ਕੇ ਖਾ ਵੀ ਲੈਣ ਦੇ, ਬੇਸ਼ਰਮਾ। ਹਾਂਜੀ, ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।